ਸਤਿ ਸ੍ਰੀ ਅਕਾਲ ਜੀ। ਅੱਜ 16 ਅਪ੍ਰੈਲ ਹੈ ਤੇ ਅਸੀਂ ਅੱਜ ਬੋਰ ਦੇਖਣ ਜਾ ਰਹੇ ਹਾਂ ਕਰਤਾਰਪੁਰ। ਤੇ ਅੱਜ ਹੈਗੀ ਆ 16 ਤਰੀਕ। ਅਸੀਂ ਹੁਣ ਚੱਜ ਤੁਰ ਰਹੇ ਹਾਂਗੇ ਮੰਨ ਪਿੰਡ ਨਮੋਲ ਤੋਂ। ਤੇ ਬਾਈਆਂ ਨਾਲ ਕਨੈਕਟ ਹੋਇਆ ਸਾਡਾ YouTube ਤੇ, ਤੇ ਉਹਨਾਂ ਨੇ ਬਾਈਆਂ ਨੇ ਸੰਪਰਕ ਕਰਿਆ ਸਾਡੇ ਨਾਲ ਤੇ ਫੋਨ ਕੀਤਾ ਅੱਜ ਤੇ ਵੀ ਬੋਰ ਦੇਖਣਾ ਹੈਗਾ ਆਪਣਾ, ਰੇਤਾ ਮਾਰਦਾ ਬੋਰ। ਤੇ ਹੁਣ ਅਸੀਂ ਤੁਰ ਰਹੇ ਹਾਂਗੇ ਉਰੋਂ ਪਿੰਡ ਨਮੋਲ ਤੋਂ। ਬਾਕੀ ਤੁਹਾਨੂੰ ਦੱਸਾਂਗੇ ਅੱਗੇ ਦਾ ਵਿਊ ਕੀ ਹੈ। ਤੇ ਆਹ ਸਾਡੀ ਗੱਡੀ ਹੈ ਤੇ ਬਾਕੀ ਸਾਰਾ ਸਮਾਨ ਇਹਦੇ ਵਿੱਚ ਪੈਕ ਹੈ ਸਾਡਾ। ਤੇ ਹੁਣ ਤੁਰ ਰਹੇ ਹਾਂ। ਜਿਵੇਂ ਤੁਹਾਨੂੰ ਦੱਸੀ ਹੈ ਬਾਈ, ਉਹਦੇ ਘਰ ਹੁਣ ਤੁਰ ਰਹੇ ਹੈਗੇ ਅਸੀਂ ਪਿੰਡ ਨਮੋਲ ਤੋਂ। ਅਸੀਂ ਤੁਰ ਪਏ ਪਿੰਡੋਂ, ਆਹ ਤੁਰ ਰਹੇ ਹੈਗੇ ਅਸੀਂ। ਤੇ ਇਹ ਆਪਣੀ ਗਲੀ ਹੈ। ਇਹ ਸਾਡਾ ਪਿੰਡ ਹੈਗਾ ਨਮੋਲ। ਅਸੀਂ ਨਮੋਲ ਤੋਂ ਤੁਰਾਂਗੇ ਤੇ ਪਹੁੰਚ ਜਾਂਗੇ ਤਕਰੀਬਨ 4 ਘੰਟਿਆਂ ਦਾ ਰਸਤਾ, ਉਹ 183 ਕਿਲੋਮੀਟਰ ਵਾਟ ਬਣਦੀ ਆਪਣੀ। ਤੇ ਬਾਕੀ ਜਾ ਰਹੇ ਹਾਂਗੇ, ਅੱਗੇ ਦੇਖਦੇ ਹਾਂ। ਬਾਕੀ ਅੱਗੇ ਦਾ ਤੁਹਾਨੂੰ ਰਾਹ ਦੇ ਵਿੱਚ ਦ੍ਰਿਸ਼ ਦੱਸਾਂਗੇ, ਜਿੱਥੇ ਜਿੱਥੇ ਪਹੁੰਚਦੇ ਹਾਂ, ਜਿੱਥੇ ਖੜਦੇ ਹਾਂ, ਜੋ ਵੀ। ਲਓ ਜੀ, ਅਸੀਂ ਫਗਵਾੜੇ ਪਹੁੰਚਣ ਵਾਲੇ ਹੈਗੇ ਹੁਣ। ਕਰਤਾਰਪੁਰ 39 ਕਿਲੋਮੀਟਰ ਹੈਗਾ, ਕਰਤਾਰਪੁਰ ਪਹੁੰਚਣਾ ਹੈਗਾ।
ਉਹ ਪਤਾ ਨਹੀਂ ਕਿੰਨੇ ਕੁ ਟਪਾ ਤੇ ਉਹਨਾਂ ਨੇ।
ਲਓ ਜੀ, ਕਰਤਾਰਪੁਰ ਰਹਿ ਗਿਆ 27 ਕਿਲੋਮੀਟਰ, ਜਲੰਧਰ 12 ਕਿਲੋਮੀਟਰ।
ਹਾਂ ਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਪਿੰਡ ਕਰਤਾਰਪੁਰ ਪਹੁੰਚ ਗਏ ਤੀ ਇੱਥੇ ਬੋਰ ਤੇ। ਤੇ ਆਹ ਬਾਈਆਂ ਦਾ ਘਰ ਹੈ ਜੀ, ਪ੍ਰਧਾਨ ਸਾਹਿਬ ਦਾ ਘਰ ਹੈ। ਤੇ ਆਪਾਂ ਨੇ ਇੱਥੇ ਬੋਰ ਚੈੱਕ ਕਰਨਾ ਹੈਗਾ ਤੇ ਬੋਰ ਰੇਤਾ ਮਾਰਦਾ ਹੈਗਾ, ਉਹ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਬਿਲਕੁਲ ਜਿਹੜਾ ਰੇਤਾ ਹੈਗਾ।
अभी रात में हो जाऊगा, पता लग जाऊगा।
ਹਾਂ।
क्या जाओ जाओ, क्या किया, क्या किया ना?
ਆਹ ਬੋਰ ਹੈ ਜੀ ਪਲਾਸਟਿਕ ਦਾ ਜੀ।
ਕਿੰਨੇ, ਚਾਰ ਬੰਦੇ ਹੋ?
ਤਿੰਨ ਜੀ।
ਕਿੰਨੇ ਜਣੇ ਜੀ?
ਤਿੰਨ ਜਣੇ ਆ।
ਆਹ ਰੇਤਾ ਮਾਰਦਾ ਜੀ ਮੋਟਾ ਬਿਲਕੁਲ ਆ ਜਿਹੜਾ।
ਆਹ ਜਿਹੜੀ ਆਹ ਰੇਤਾ।
ਠੀਕ ਹੈ ਜੀ। ਆਹ ਖੇਲੀ ਭਰੀ ਪਈ ਹੈ ਸਾਰੀ ਰੇਤੇ ਨਾਲ ਜੀ। ਆਹ ਦੇਖ ਸਕਦੇ ਆਪਾਂ। ਇਹ ਆਪਣੀ ਟੀਮ ਫਿੱਟ ਕਰ ਰਹੀ ਹੈ ਸਮਾਨ ਸਾਰਾ। ਬਾਕੀ ਚੈੱਕ ਕਰਕੇ ਦੇਖਦੇ ਆਪਾਂ ਕੀ ਫਾਲਟ ਆਉਂਦਾ ਹੈਗਾ ਬੋਰ ਦੇ ਵਿੱਚ। ਤੇ ਬਹੁਤ ਟਾਈਮ ਦਾ ਮਤਲਬ ਸਮੱਸਿਆ ਇਹਨਾਂ ਦੇ ਰੇਤਾ ਮਾਰਨ ਦੀ ਬੋਰ ਦੀ। ਬਾਕੀ ਚੈੱਕ ਕਰਕੇ ਆਪਾਂ ਦੇਖਦੇ ਹਾਂ। ਲੋ ਜੀ, ਸਮਾਨ ਤਿਆਰ ਕਰ ਲਿਆ ਸੀ ਸਾਰਾ ਕੁਛ ਤੇ ਲਾਈਟ ਚਲਾਉਣ ਦੀ ਉਹ ਹੈ ਹੁਣ। ਕਿਉਂਕਿ ਸਮਾਨ ਤਿਆਰ ਆਪਣਾ? ਤਾਂ ਦਿਹਾੜੀ ਨਹੀਂ ਦੀ ਪਹਿਲਾਂ। ਵੀਡੀਓ ਰੋਕ ਇੱਕ ਮਿੰਟ। ਜੋ ਚਲਾਤੀ ਮੋਟਰ, ਨਾਲ ਦੀ ਨਾਲ ਰੇਤਾ ਚੱਕਦੀ ਹੈ ਜੀ ਇਹ। ਮੋਟਰ 140 ਫੁੱਟ ਤੇ ਪਾਈ ਹੋਈ ਹੈ ਨਾ ਜੀ? ਕਿੰਨੇ ਦੀ? 15 ਦੀ?
15।
ਚਲੋ ਜੀ, ਚਲੋ।
20 ਦੀ ਆ, 20 ਦੀ ਆ।
20 ਦੀ। ਕਿੰਨਾ ਹੋ ਗਿਆ ਦੇਖੀਂ ਬਾਈ। ਚਲੋ ਜੀ, ਮਾੜਾ ਤਾਂ ਜਾ ਕੇ ਸਾਡੀ, ਤਾਂ ਜਾ ਕੇ ਬਸ। ਹੌਲੀ ਚੱਲੀਂ, ਹੌਲੀ, ਜਮਾ ਹੌਲੀ ਚੱਲੀਂ। ਚੱਲ।
ਹੌਲੀ ਹੌਲੀ ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ ਹੌਲੀ ਹੌਲੀ, ਜਮਾ ਹੌਲੀ ਚੱਲ। ਹੌਲੀ ਚੱਲ, ਹੌਲੀ ਹੌਲੀ ਚੱਲ। ਸਕਰੀਨਸ਼ਾਟ ਲੈ ਲਈ ਉੱਥੇ ਜਿੱਥੇ ਤੈਨੂੰ ਕਿਹਾ। ਹੌਲੀ ਚੱਲੀ, ਹੌਲੀ। ਰੋਕ ਮਾੜਾ ਜਿਹਾ। ਉੱਪਰ ਕਰ ਥੋੜਾ ਜਿਹਾ। ਕਿੰਨਾ ਹੋ ਗਿਆ ਉਰੇ? ਥੱਲੇ ਕਰ, ਥੱਲੇ ਕਰੀ, ਹੋਰ ਕਰ। ਕਿੰਨਾ ਹੋ ਗਿਆ ਉਰੇ? ਥੱਲੇ ਕਰ। ਬਸ ਰੋਕ ਲਈ ਉਰੇ ਇੱਕ ਮਿੰਟ। 115। 4 ਇੰਚ ਡਰਾਈਵਰੀ ਪਾਈ ਹੋਈ ਹੈ ਤੁਹਾਡੀ। ਰੇਤਾ ਕਿੰਨੇ ਕੁ ਟਾਈਮ ਦਾ ਮਾਰਦਾ ਜੀ?
ਹੋ ਗਿਆ, ਮਹੀਨਾ ਕੁ ਹੋ ਗਿਆ।
ਚੱਲ ਬਾਈ ਥੱਲੇ ਚੱਲ। 115 ਤੇ ਇੱਕ ਤਾਂ।
25 ਸਾਲ ਕਿੱਥੇ ਹੋ ਗਿਆ? 25 ਤੋਂ ਜ਼ਿਆਦਾ ਹੋ ਗਿਆ। ਜਾ ਭਰਾਵਾ, 10 ਸਾਲ ਪਹਿਲੇ ਕੋਠਾ ਤੋੜ ਕੇ ਪਾਇਆ ਹੈਗਾ यहाँ, 25 ਸਾਲ ਹੋ ਗਿਆ। ਰਾਤ ਦਿੰਦਾ ਹੈ ਨਹੀਂ ਤੈਨੂੰ। ਕੋਠਾ ਹੁਣ ਵੀ ਤੋੜਵਾਇਆ, 10 ਸਾਲ ਹੋ ਗਿਆ।
ਹੌਲੀ ਹੌਲੀ ਹੌਲੀ।
ਖਰਾਬ ਹੋ ਗਿਆ, ਦੂਜਾ ਸਮਝ ਗਿਆ।
ਚੱਲ। ਕਿੰਨਾ ਹੋ ਗਿਆ ਤੀ ਉਰੇ? ਹਾਂ, ਉੱਪਰ ਕਰੀ ਮਾੜਾ ਜਿਹਾ। ਬਸ ਬਸ, ਉਰੇ ਕਿੰਨਾ ਹੈ? ਹੈਂ? ਚੱਲ ਗਾਂਹ ਚੱਲ। 129 ਤੇ ਮੋਟਰ ਚੱਲਦੀ ਤੁਹਾਡੀ।
ਇਹ ਤੋਂ ਥੱਲੇ ਤਾਂ ਕੋਈ ਚਾਂਸ ਹੀ ਨਹੀਂ।
115 ਤੋਂ ਟੁੱਟਿਆ ਹੋਇਆ ਜੀ ਬੋਰ ਤੁਹਾਡਾ ਇਹ।
ਅੱਛਾ।
4 ਇੰਚ ਡਰਾਈਵਰੀ ਨੇ ਤੋੜਿਆ ਹੋਇਆ ਇਹ। ਗੇੜੇ ਨਾਲ ਪੈਂਦੀ ਹੈ ਮੋਟਰ, ਮਾੜਾ ਜਿਹਾ ਘੁਮਾਉਣੀ ਪੈਂਦੀ ਹੈ ਤੁਹਾਨੂੰ ਇਹ। ਪੈਂਦੀ ਹੈ ਘੁਮਾਉਣੀ? ਤੇ ਸਰੌਮੇ ਲੱਗੀਆਂ ਪਈਆਂ ਨੇ ਉਹਦੇ, ਗੇੜੇ ਦਿੰਦੀਆਂ। ਜਿਹੜੇ ਸੱਪ ਜਾਉਣੇ ਪੈਂਦੇ, ਉਹ ਘੁਮਾ ਕੇ ਉਹਦੇ ਨਹੀਂ ਵੀ ਘੁਮਾ ਕੇ ਪੈਂਦੀ ਮੋਟਰ, ਉਹ ਦੱਸਦੀ ਹੈ।
ਇੱਕ ਤਾਂ ਡਰਾਈਵਰੀ ਤੁਹਾਨੂੰ 3 ਇੰਚੀ ਪਾਉਣੀ ਪਊ ਜੀ, ਜਾਂ ਪਲਾਸਟਿਕ ਦੀ ਪਾ ਦਿਓ ਜੇ ਚਾਰ।
ਨਹੀਂ, ਡਿਲੀਵਰੀ 3 ਦੀ ਪਾਉਣੀ।
3 ਦੀ ਪਾ ਦੋਗੇ, ਬਸ ਠੀਕ ਹੈ ਜੀ, ਫਿਰ ਚੱਲ ਜੂਗਾ ਜੁਗਾੜ ਆਪਣਾ ਇਹ।
ਮੋਟਰ 15 ਦੀ ਪਾਵਾਂਗੇ।
ਮੋਟਰ ਜੇ ਦੀ ਵੱਡੀ ਪਾ ਲਓ, ਮੋਟਰ ਦਾ ਕੋਈ ਰੋਲ ਨਹੀਂ। ਜੇ 15 ਦੀ ਪਾ ਲਓ ਤਾਂ ਬਾਹਲੀ ਪਾਣੀ, ਕਿਉਂਕਿ ਨੇੜੇ ਹੀ ਆ ਤੁਹਾਡੇ। 20 ਤਾਂ ਮੋਟਰ ਸਾਡੇ ਪੈਂਦੀ ਹੈ ਜੀ, ਉੱਥੇ ਮੰਨ ਲਓ 180 ਫੁੱਟ ਤੇ ਪਾਣੀ ਹੈ, ਉਰੇ 95 ਫੁੱਟ ਤੇ ਪਾਣੀ, ਉਰੇ ਤਾਂ ਜੇ 10 ਦੀ ਮੋਟਰ ਵੀ ਓਨਾ ਪਾਣੀ ਕੱਢੀ ਜਾਊਗੀ। ਕਿੰਨਾ ਹੋ ਗਿਆ ਦੇਖੀਂ ਮਾੜਾ ਜਿਹਾ, ਚੱਲ ਚੱਲ। ਕਿੰਨਾ ਹੋ ਗਿਆ ਉਰੇ? 165 ਤੇ ਫੈਂਟਰ ਆਈ ਇਹਦੇ ਵਿੱਚ। ਸ਼ੁਰੂ ਹੋਈ ਫੈਂਟਰ, ਚੱਲ। ਆਹ ਫੈਂਟਰ ਨੇ ਜੀ, ਝਰੀਆਂ ਪਈਆਂ ਹੋਈਆਂ ਨੇ ਇਹ 'ਚ। ਦੂਜੀ ਲੰਬੀਆਂ ਝਰੀਆਂ ਮਾਰੀ ਹੋਈਆਂ ਨੇ ਤੁਹਾਡੇ 'ਚ, ਫੈਂਟਰ 'ਚ। ਬਰਮੇ ਨਾਲ ਲੱਗਿਆ ਬੋਰ ਕਿ ਬੁੱਕਲੀ ਨਾਲ ਲਾਉਂਦੇ ਨੇ ਤੁਹਾਡੇ? ਸਰ, ਉਹ ਜਾਲੀ ਲਾ ਦਿੰਦੇ ਨੇ ਉਹਦੇ ਉੱਤੇ ਜੀ।
ਬਰਮਾ।
ਬਰਮੇ ਵਾਲੇ ਚ ਪਾਉਂਦੇ ਨੇ ਜ਼ਿਆਦਾ, ਝਰੀ ਵਾਲਾ ਉਹ ਇੱਧਰ ਨੂੰ ਤੁਹਾਡੇ ਪਾਉਂਦੇ ਹੋਣੇ ਫਿਰ। ਸਾਡੇ ਗੋਲ ਗਲੀ ਪਾਉਂਦੇ ਨੇ।
ਹਾਂ, ਤੁਹਾਡੇ ਬਰਮੇ ਨਾਲ ਪੈਂਦਾ।
ਨਾ, ਗੋਲ ਗਲੀ ਨਾਲ ਪਾਉਂਦੇ ਨੇ ਸਾਡੇ ਜੀ, ਜਿੰਨੇ ਹੀ ਬੁੱਕੇ ਵਾਲੀ ਨਾਲ ਬੋਰ ਹੋਣਗੇ, ਗੋਲ ਗਲੀ ਹੋਊਗੀ। ਤੀਜਾ ਫੈਂਟਰ ਸਟਾਰਟ ਹੋ ਗਿਆ ਹੈ। ਜਾਣ ਦੇ, ਜਾਣ ਦੇ।
ਇਹ ਤਾਂ ਨਹੀਂ ਭਰਿਆ ਬੋਰ, ਠੀਕ ਹੈ।
ਹਾਂ, ਆ ਵੀ ਫੈਂਟਰ ਆਏਗਾ। ਹੌਲੀ, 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 ਹੌਲੀ। ਰੋਕ। ਕਿੰਨਾ ਹੋ ਗਿਆ?
ਆ ਕੀ?
ਇਹ ਬੋਰ ਭਰਿਆ ਹੋਇਆ ਹੈ। ਕਿੰਨਾ?
ਇੰਨਾ ਕਿਉਂ ਬੋਰ?
233 ਫੁੱਟ ਤਾਂ।
ਉਹ ਕੀ ਵਿੱਚ ਕੀ ਪਿਆ ਉਹ?
ਉਦੋਂ ਕੋਈ ਡੰਡਾ ਡੁੰਡਾ ਡਿੱਗਿਆ ਹੋਣਾ ਜੀ ਕੋਈ ਇੱਥੇ, ਛੋਟੀ ਛੋਟੀ ਮਾੜੀ ਮੋਟੀ। ਕੱਢ ਲਓ ਜੀ ਬਾਹਰੇ, ਹੌਲੀ ਹੌਲੀ ਕੱਢ ਲਈ। 115 ਤੇ ਰੋਕ ਲਈ।
ਜਿਹੜੀ 115 ਤੇ ਜੋੜ ਆ, ਉਹ ਚਿੱਟਾ ਹੋਇਆ ਹੋਣਾ, ਉਹ ਵੀ ਚਿੱਟਾ ਜਿਹਾ ਹੋਇਆ ਹੋਣਾ ਜੀ ਬੋਰ, ਪਰ ਉਹ ਰੇਤਾ ਆਇਆ ਹੋਣਾ ਉਹ ਤੇ।
ਪਤਾ ਨਹੀਂ, ਮੈਂ ਇੱਥੇ ਨਹੀਂ ਜੋ ਡਿਲੀਵਰੀ ਕੱਢੀ ਆ।
ਠੀਕ ਹੈ।
ਉਹ ਡਿਲੀਵਰੀ ਵਾਲਾ ਪਾਉਂਦਾ ਹੈ, ਵਿੰਗਾ ਜਾਂਦਾ ਹੈ।
ਚਾय।
ਤੇ ਬੋਰ ਵਿੰਗਾ ਆ, ਡਿਲੀਵਰੀ ਵਿੰਗਾ ਪੈਂਦਾ ਹੈ ਜੀ, ਬਹੁਤ ਟਾਈਟ ਪੈਂਦਾ ਹੈ।
ਕਿੰਨੇ? 1 ਮਿੰਟ, ਬਾਹਰ ਹੀ ਆ ਗਏ ਜੀ।
ਆ ਜਾਓ ਜੀ ਬਾਹਰ। ਜੋ ਡਿਲੀਵਰੀ ਪਾਉਂਦਾ ਹੈ।
ਕਿੰਨਾ ਹੋ ਗਿਆ ਬਾਈ? 115 ਤੇ ਰੋਕ ਲਈ।
देखिए, श्याम मक्खी उक्खी ना पड़े, मैं थोड़ा अंदर जाता हूँ काम।
ਮੱਖੀ ਐਲੇ ਕਿੱਥੇ ਹੈ?
ਮੋਟਰ ਵੀ ਚੱਕ ਕੇ ਲੈ ਗਿਆ, ਪਾਈਪ ਵੀ ਚੱਕ ਕੇ ਲੈ ਗਿਆ।
सब ले गया वो, अपना पाइप उप सब ले गया, मोटर वोटर।
ਕਿੰਨਾ ਹੋ ਗਿਆ ਸੇਵਕੀ?
कल वो ले जाएगा स्टार्टर।
ਹਾਂ ਹਾਂ, ਇਹੀ ਹੈ। ਔਰ 115 ਹੈ। ਹੌਲੀ ਚੜ੍ਹਨਾ, 115 ਤੇ ਖੜਾ ਲਈ ਜਿੱਥੇ ਪਹਿਲਾਂ ਤੀ। ਚੱਲ ਹੁਣ 115 ਤੇ ਹੈ। ਕਰੀ ਥੱਲੇ ਉੱਪਰ ਜਾ। ਬਸ ਬਸ, ਉੱਪਰ ਕਰ। ਬਸ ਠੀਕ ਆ। 115 ਪੂਰਾ ਉਰੇ। ਬਸ ਠੀਕ ਹੈ, ਕੱਢ ਦੇ। ਹੌਲੀ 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 ਕੱਢ। ਬਸ।
ਹੌਲੀ।
ਰੋਕ ਲੈਣੀ।
ਹਾਂ ਮਿਸਤਰੀ।
ਬਸ ਉਹਦੀ ਬੋਲ ਦੇ। ਇਹਦੇ ਤੇਰੇ ਵਾਲਾ ਹੈ, ਇਹ ਤੇਰੇ ਵਾਲਾ। ਸਾਫ ਬੋਰ ਚੈੱਕ ਕਰ ਲਿਆ ਜੀ ਅਸੀਂ, ਜਿਹੜਾ ਉਰੇ ਕਰਤਾਰਪੁਰ ਪਹੁੰਚੇ ਸੀਗੇ। ਬੋਰ ਚੈੱਕ ਕਰਨ ਤੋਂ ਬਾਅਦ ਇਹ 115 ਫੁੱਟ ਤੇ ਕਿ ਫਲਟਾ ਹੈਗਾ ਤੇ ਆਪਾਂ ਨੇ ਬੋਰ ਤੇ ਪੈਂਚਰ ਲਾਉਣਾ ਹੈਗਾ। 129 ਫੁੱਟ ਤੇ ਮੋਟਰ ਚੱਲਦੀ ਹੈ। ਟੋਟਲ ਬੋਰ ਇਹ ਹੈ ਆਪਣਾ 229 ਫੁੱਟ ਬੋਰ ਹੈ ਜੀ ਇਹ।
33, 233 ਫੁੱਟ ਬੋਰ ਹੈਗਾ। ਬਾਕੀ ਮੰਨ ਲਓ 240 ਲੱਗਿਆ ਤੇ 7-8 ਫੁੱਟ ਭਰਿਆ ਹੋਇਆ ਬੋਰ। ਤੇ ਬਾਕੀ ਬਾਈਆਂ ਨਾਲ ਗੱਲ ਹੋ ਗਈ, ਸੋਮਵਾਰ ਨੂੰ ਇਹਦਾ ਕੰਮ ਕਰਾਂਗੇ ਆਪਾਂ। ਤੇ ਉਰੋਂ ਮੰਨ ਲਓ 200 ਕਿਲੋਮੀਟਰ ਆਪਣਾ ਪਿੰਡ ਨਮੋਲ, ਜਿਹੜਾ ਸਾਡਾ ਪਿੰਡ ਹੈਗਾ। ਤੇ ਹੋਰ ਕੋਈ ਕੰਮ ਕਰਾਉਣਾ ਹੋਵੇ ਜਾਂ ਬੋਰ ਚੈੱਕ ਕਰਾਉਣਾ ਹੋਵੇ ਜਾਂ ਬੋਰ ਦਾ ਰੇਤਾ ਮਾਰਦਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਮਿਸਤਰੀ ਮੁਖਤਿਆਰ ਸਿੰਘ ਨਮੋਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ। ਮੋਬਾਈਲ ਨੰਬਰ ਹੈਗਾ 97817 54490। ਕੰਮ ਕਰਾਉਣ ਲਈ ਧੰਨਵਾਦ ਆ। ਜੇ ਕੋਈ ਹੋਰ ਕੋਈ ਮੰਨ ਲਓ ਸਾਡੇ ਨਾਲ ਸੰਪਰਕ ਕਰ ਸਕਦੇ। ਧੰਨਵਾਦ ਜੀ।